ਨਾ ਮੇਰਾ ਚੁੱਪ ਕਰਕੇ ਨਾ ਫੋਨ ਫੜਾ ਦੇ, ਮੈਂ ਤੈਨੂੰ ਦੱਸਤੀ ਗੱਲ, ਆਪਣੀ ਲੜਾਈ ਹੋ ਜੂਗੀ, ਮੈਂ ਤੈਨੂੰ ਬਾਰ-ਬਾਰ ਕਹੀ ਜਾਂਦੀ ਹਾਂ ਨਾਲੇ।
ਨਾ ਜਦੋਂ ਅਸੀਂ ਖੇਤ ਗਏ ਸੀ ਤੇ ਉਹ ਭਾਬੀ ਵਿਚਾਰੀ ਫੋਨ ਕਰ ਕਰ ਪੁੱਛੀ ਗਈ, ਰੋਟੀ ਲਿਆਵਾਂ, ਚਾਹ ਲਿਆਵਾਂ? ਤੇਰੇ ਕੋਲੇ ਫੋਨ ਹੁੰਦਾਗਾ, ਤੂੰ ਇੱਕ ਵਾਰੀ ਵੀ ਨਹੀਂ ਫੋਨ ਕੀਤਾ।
ਨਾ ਫੋਨ ਨੂੰ ਕਿਹੜਾ ਉੱਧਰ ਗਿਆ ਸੀ, ਬਾਹਰਲੇ ਦੇਸ਼ ਗਿਆ ਸੀ? ਇੱਥੇ ਖੇਤ ਹੀ ਤਾਂ ਗਿਆ ਸੀ।
ਉਹੀ ਤਾਂ ਗੱਲ ਆ ਵੀ ਤੈਨੂੰ ਤਾਂ ਕੋਈ ਟੈਨਸ਼ਨ ਹੀ ਨਾ ਵੀ ਮੇਰੇ ਘਰ ਵਾਲਾ ਕੰਮ ਕਰਨ ਗਿਆ ਖੇਤ।
ਨਾ ਸਾਰਿਆਂ ਦੇ ਬੰਦੇ ਹੀ ਕੰਮ ਕਰਦੇ ਆ, ਤੂੰ ਨਦੀਦਾ ਨਹੀਂ ਕੰਮ ਕਰਨ ਗਿਆ ਸੀਗਾ?
ਨਾਲੇ ਮੈਂ ਬਾਹਲੇ ਵਾਰੀ ਦੇਖਿਆ ਤੂੰ ਕੱਲੀ ਬੈਠ ਕੇ ਫੋਨ ਤੇ ਹੀ ਲੱਗੀ ਰਹਿਨੀ ਆ। ਮੈਨੂੰ ਤਾਂ ਤੇਰੇ ਤੋਂ ਹੁਣ ਲੈ ਇੰਸਟਾਗ੍ਰਾਮ, ਸਨੈਪਚੈਟ, ਸ਼ੇਅਰ ਚੈਟ, ਪਤਾ ਨਹੀਂ ਕੀ ਕੀ ਆਹਾ ਇੰਨਾ ਕੁਛ ਚਲਾਉਣੀ ਆ।
ਮ, ਤੂੰ ਮੇਰਾ ਫੋਨ ਦੇ ਦੇ, ਬਾਹਲਾ ਨਾ ਉਹ ਕਰਿਆ ਕਰ, ਤੂੰ ਨਾ ਫੜਾ ਫੋਨ।
ਫੋਨ ਫਾਨ ਨਹੀਂ ਮਿਲਦਾ। ਨਾਲੇ ਮੈਨੂੰ ਲੱਗਦਾ ਤੂੰ ਭੁੱਲ ਗਈ ਹਨਾ।
ਕੀ ਭੁੱਲ ਗਈ ਨਾ?
ਦੇਖ ਲਾ ਫਿਰ ਮੈਂ ਪਹਿਲਾਂ ਵਾਲੇ ਲੱਛਣਾਂ ਤੇ ਆ ਜੂ।
ਅੱਛਾ, ਤੇਰੇ ਕਹਿਣ ਦਾ ਮਤਲਬ ਦਾਰੂਆਂ ਤੇ ਪੀ ਲੈ ਦਾਰੂ, ਡੱਫ ਲੈ, ਮੈਂ ਕਦੋਂ ਰੋਕਦੀ ਆ? ਆ ਖਾ ਲੈ ਗੋਲੀਆਂ ਗੱਪੇ ਜਿਹੜੇ ਖਾਣੇ ਅੱਗ ਸਭਾ।